ਬੀਤੀ ਦੇਰ ਸ਼ਾਮ ਸ਼ੂਗਰ ਮਿੱਲ ਫਗਵਾੜਾ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਗੰਨਾ ਲੈ ਕੇ ਆਏ ਕਿਸਾਨਾਂ ਦਾ ਗੰਨਾ ਮਿੱਲ ਮੈਨੇਜਮੈਂਟ ਵੱਲੋਂ ਲੈਣ ਤੋਂ ਇਨਕਾਰ ਕਰ ਦਿੱਤਾ। ਮਿੱਲ ਮੈਨੇਜਮੈਂਟ ਦੇ ਅਧਿਕਾਰੀਆਂ ਨੇ ਦੱਸਿਆ ਕਿ ਗੰਨੇ ਦੇ ਪਚਾਨਵੇਂ ਕੈਟਾਗਰੀ ਦੇ ਬੀਜ ਦੀਆਂ ਪਰਚੀਆਂ ਨਹੀਂ ਦਿੱਤੀਆਂ ਗਈਆਂ, ਜਦਕਿ ਕਿਸਾਨਾਂ ਨੂੰ ਵੀ ਇਹ ਬੀਜ ਬੀਜਣ ਲਈ ਮਨ੍ਹਾ ਕੀਤਾ ਹੋਇਆ ਸੀ।
ਮਿੱਲ ਦੇ ਵਿੱਚ ਆਏ ਆ, ਕੀ ਕਾਰਨ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੂਗਰ ਮਿੱਲ ਫਗਵਾੜਾ ਦੇ ਵਿੱਚ ਅੱਜ ਜਿਹੜਾ ਸਵੇਰ ਦੇ ਤੋਂ ਦੁਪਹਿਰੇ ਕੰਡਾ ਮਿੱਲ ਦਾ ਬੰਦ ਹੋਇਆ ਸੀ, ਮਸਲਾ ਇਹ ਸੀ ਵੀ ਜਿਹੜੀਆਂ ਮਿੱਲ ਨੇ ਬੰਦ, ਮਿੱਲ ਕਹਿੰਦੀ ਆ ਵੀ ਅਸੀਂ ਅਜੇ ਪਚਾਨਵੇਂ ਗੰਨਾ ਜਿਹੜਾ ਉਹ ਨਹੀਂ ਪੀੜਨਾ, ਪਚਾਨਵੇਂ ਬੀਜ ਦੇ ਜਿਹੜੀਆਂ ਪਰਚੀਆਂ ਅਜੇ ਲੇਟ ਛੱਡਾਂਗੇ। ਇਸ ਕਰਕੇ ਜਥੇਬੰਦੀ ਵੱਲੋਂ ਕਿਸਾਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਕਿਸਾਨ ਅਜੇ ਜਿਹੜੀ ਪਚਾਨਵੇਂ ਗੰਨੇ ਦੀ ਵੈਰਾਈਟੀ ਹੈ ਉਹਦੀ ਛਲਾਈ ਨਾ ਕਰੇ। ਜਿਹੜੀਆਂ ਟਰਾਲੀਆਂ ਮੰਡੀ 'ਚ ਆਈਆਂ ਹੋਈਆਂ ਉਹ ਸਾਰੀਆਂ ਸਵੇਰੇ ਲੈ ਲਈਆਂ ਜਾਣਗੀਆਂ। ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਜਿੰਨਾ ਚਿਰ ਮਿੱਲ ਪਚਾਨਵੇਂ ਵੀਹ ਦੀ ਪਰਚੀ ਨਹੀਂ ਛੱਡਦੀ, ਉਨਾ ਚਿਰ ਆਪਾਂ ਪਚਾਨਵੇਂ ਗੰਨੇ ਦੀ ਛਲਾਈ ਨਾ ਕਰੀਏ। ਜਿਹੜੀਆਂ ਮੰਡੀ ਹੋਈਆਂ ਟਰਾਲੀਆਂ ਸਵੇਰੇ ਰੋਕੀਆਂ ਸੀ, ਉਹ ਸਾਰੀਆਂ ਸਵੇਰੇ ਜਿਹੜੀਆਂ ਮਿੱਲ ਦੇ ਵਿੱਚ ਕੰਡੇ ਤੇ ਤੁਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਅੱਜ ਇਸ ਤਰ੍ਹਾਂ ਸੰਬੰਧ ਸੀ ਕਿ ਕੁਝ ਜ਼ਿਮੀਂਦਾਰਾਂ ਨੇ ਜਿਹੜੀ ਅਸੀਂ ਪਰਚੀ ਦਿੰਦੇ ਹਾਂ, ਜਿਵੇਂ ਇਹ ਪਰਚੀ ਦੋ ਸੌ ਅਠੱਤੀ ਦਿੱਤੇ ਹੋ, ਉਸ 'ਤੇ ਉਹ ਵੈਰਾਈਟੀ ਨਹੀਂ ਸੀ ਲਿਆਂਦੀ, ਜਿਵੇਂ ਪਚਾਨਵੇਂ ਵੈਰਾਈਟੀ ਦੀ ਅਜੇ ਨਹੀਂ। ਸਾਡੀ ਰਿਕਵਰੀ ਘੱਟ ਰਹੀ ਸੀ ਅਤੇ ਪਚਾਨਵੇਂ ਵੈਰਾਈਟੀ ਜਿਹੜੀ ਆ ਇਹਦੀ ਰਿਕਵਰੀ ਬਹੁਤ ਘੱਟ ਆ। ਜ਼ਿਮੀਂਦਾਰਾਂ ਨੂੰ ਪਿਛਲੇ ਸਾਲ ਵੀ ਅਸੀਂ ਕਿਹਾ ਸੀ ਵੀ ਇਹ ਵੈਰਾਈਟੀ ਨਾ ਬੀਜੋ ਅਤੇ ਇਸ ਸਾਲ ਵੀ ਅਸੀਂ ਲਿਖ ਕੇ ਦਿੱਤਾ ਵੈਰਾਈਟੀ ਨਾ ਬੀਜੋ, ਪਰ ਕੁਝ ਜ਼ਿਮੀਂਦਾਰਾਂ ਨੇ ਜਿਹੜੀ ਵੈਰਾਈਟੀ ਪਰਚੀ ਦਿੱਤੀ ਅਸੀਂ ਦੋ ਸੌ ਅਠੱਤੀ 'ਤੇ, ਉਹਦੇ 'ਤੇ ਇਹ ਦੂਜੀ ਵੈਰਾਈਟੀ ਲੈ ਆਏ ਪਚਾਨਵੇਂ, ਜਿਹੜਾ ਅਸੀਂ ਰੋਕਿਆ ਵੀ ਇਹ ਅਸੀਂ ਨਹੀਂ ਲੈਣਾ ਕਿਉਂਕਿ ਪਰਚੀ 'ਤੇ ਲਿਖੀ ਹੋਈ ਵੈਰਾਈਟੀ ਕਿਸਮ ਨਹੀਂ ਹੈ। ਉਸ 'ਤੇ ਇਹਨਾਂ ਨੇ ਹੰਗਾਮਾ ਕੀਤਾ, ਮਿੱਲ ਬੰਦ ਕੀਤੀ। ਉਸ ਤੋਂ ਬਾਅਦ ਸੁਲਝੇ ਹੋਏ ਕਿਸਾਨ ਆਏ ਜਿਨ੍ਹਾਂ ਨੇ ਇਸ ਮਸਲੇ ਨੂੰ ਹੱਲ ਕੀਤੇ ਕੀਤਾ ਸੁਚੱਜੇ ਢੰਗ ਨਾਲ ਅਤੇ ਨਾਲ ਉਹਨਾਂ ਕਿਸਾਨਾਂ ਨੂੰ ਵੀ ਇਹਨਾਂ ਨੇ ਕਿਹਾ, ਮਾਫੀ ਮੰਗਣ ਨੂੰ ਕਿਹਾ ਲਿਖਤੀ ਵੀ ਅੱਗੇ ਤੋਂ ਅਸੀਂ ਨਹੀਂ, ਜਿਹਦੇ ਨਾਲ ਇੰਨੇ ਮਿੱਲ ਖਰਾਬ, ਜ਼ਿਮੀਂਦਾਰ ਖਰਾਬ ਹੋਏ, ਪਲੱਸ ਮਿੱਲ ਦਾ ਲੱਖਾਂ ਦਾ ਨੁਕਸਾਨ ਹੋਇਆ, ਜਿਹਦੇ ਲਈ ਅਸੀਂ ਕਾਰਵਾਈ ਵੀ ਕਰਾਂਗੇ। ਅਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਅੱਗੇ ਤੋਂ ਇਹ ਕਿਸਮ ਨਾ ਬੀਜਣ ਅਤੇ ਨਾ ਹੀ ਉਸ ਪਰਚੀ, ਜਿਹੜੀ ਪਰਚੀ 'ਤੇ ਤੁਸੀਂ ਵੈਰਾਈਟੀ ਲਿਖੀ ਮਿੱਲ ਨੇ, ਉਹੀ ਵੈਰਾਈਟੀ ਲੈ ਕੇ ਆਉਣ, ਕਿਉਂਕਿ ਕਈ ਵਾਰਾਂ ਆਪਾਂ ਨੂੰ ਹੁੰਦਾ ਵੀ ਇੱਦਾਂ ਲੱਗ ਜੂ, ਉੱਦਾਂ ਲੱਗ ਜੂ, ਥਾਂ ਥਾਂ 'ਤੇ ਅਸੀਂ ਵੈਰਾਈਟੀ ਚੈੱਕ ਕਰਦੇ ਹਾਂ। ਸੋ ਸਾਡੀ ਫਿਰ ਜ਼ਿਮੀਂਦਾਰਾਂ ਨੂੰ ਬੇਨਤੀ ਆ ਕਿ ਜਿਹੜੀ ਵੈਰਾਈਟੀ ਪਚਾਨਵੇਂ ਆ ਉਹਨੂੰ ਨਾ ਬੀਜਣ, ਅਗਲੇ ਸਾਲ ਅਸੀਂ ਫਿਰ ਨਹੀਂ ਲਵਾਂਗੇ। ਇਸ ਪਿਛਲੇ ਸਾਲ ਵੀ ਕਿਹਾ ਵੀ ਹੁਣ ਵੀ ਜਦੋਂ ਟਾਈਮ ਆਇਆ ਅਸੀਂ ਇਸ ਵੈਰਾਈਟੀ ਨੂੰ ਲਵਾਂਗੇ, ਪਰ ਅਜੇ ਨਹੀਂ ਟਾਈਮ ਆਇਆ। ਸੋ ਜਿਹੜੀ ਵੈਰਾਈਟੀ ਪਰਚੀ ਦਿੱਤੀ ਜਾਂਦੀ ਜਿਸ ਕਿਸਮ ਦੀ, ਉਹੀ ਕਿਸਮ ਲੈ ਕੇ ਆਵੇ। ਵੱਧ ਤੋਂ ਵੱਧ ਗੰਨੇ ਦੀ ਜਿਹੜੀ ਇੱਕ ਸੌ ਅਠਾਰਾਂ ਵੈਰਾਈਟੀ ਆ ਉਹਦੀ ਬਿਜਾਈ ਕਰਨ, ਤਾਂ ਜੋ ਉਹ ਝਾੜ ਵੀ ਅੱਛਾ ਦਿੰਦੀ ਆ ਅਤੇ ਉਹਨੂੰ ਟਾਈਮ ਨਾਲ ਸੇ ਜੇ ਫਰਵਰੀ 'ਚ ਹੀ ਵੱਢਿਆ ਜਾਵੇ ਲਵੇਰੇ ਨੂੰ ਤਾਂ ਉਹਦੀ ਫੁੱਟ ਵੀ ਅੱਛੀ ਹੁੰਦੀ ਹੈ।
ਸਰ, ਮਿੱਲ ਕਿੰਨੀ ਦੇਰ ਬੰਦ ਰਹੀ ਆ?
ਮਿੱਲ ਘੱਟੋ ਘੱਟ ਅਜੇ ਦੇਖ ਲਓ ਹੁਣ ਸਵੇਰ ਦੀ ਬੰਦ ਆ, ਅਜੇ ਬੰਦ ਆ, ਅੱਠ ਦਸ ਘੰਟੇ ਬੰਦ ਹੋ ਗਈ ਆ।
ਅਤੇ ਸਰ, ਹੁਣ ਖੁੱਲ੍ਹ ਖੁੱਲ੍ਹ ਗਈ ਮਿੱਲ ਮਿੱਲ?
ਹਾਂ, ਹੁਣ ਜ਼ਿਮੀਂਦਾਰਾਂ ਨੇ ਉਹ ਗੱਲਬਾਤ ਹੋ ਗਈ ਆ, ਉਹਨਾਂ ਨੇ ਸਮਝਾ ਦਿੱਤਾ ਉਹਨਾਂ ਨੂੰ ਅਤੇ ਉਹਨਾਂ ਨੂੰ ਉਹਨਾਂ ਨੇ ਜਿਹੜੀ ਜਾਣੀ ਕਿ ਸ਼ਬਦਾਵਲੀ ਵੀ ਇਹ ਕਿਹਾ ਵੀ ਉਹਨਾਂ ਬੰਦਿਆਂ ਨੇ ਗਲਤ ਕੀਤਾ, ਇਹ ਗਲਤ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਜਿਹਦੇ ਕਰਕੇ ਇੰਨੇ ਕਿਸਾਨ ਖਰਾਬ ਹੋਏ।